ਤੁਸੀਂ ਐਲਾਨ ਕਰ ਦਿੱਤਾ ਕਿ ਅਸੀਂ ਜ਼ਿਮਨੀ ਚੋਣਾਂ ਜਿਹੜੀ ਪੰਜਾਬ ਦੇ ਵਿੱਚ ਲੜਨ ਜਾ ਰਹੇ ਹੋ, ਕਿਵੇਂ ਦੇਖਦੇ ਹੋ?
ਜਦੋਂ ਤੱਕ ਕਿਸਾਨ ਰਾਜਨੀਤੀ ਦੇ ਵਿੱਚ ਨਹੀਂ ਆਉਂਦਾ, ਆਪਣੀ ਵੋਟ ਜਿਹੜੀ ਆ ਉਹਦੀ ਤਾਕਤ ਨਹੀਂ ਦਿਖਾਉਂਦਾ, ਉਦੋਂ ਤੱਕ ਇਹਨਾਂ ਦੇ ਪੱਖ ਦੇ ਕਾਨੂੰਨ ਨਹੀਂ ਬਣ ਸਕਦੇ।
ਹੂੰ
ਸੜਕਾਂ ਦੀ ਲੜਾਈ ਜਿਹੜੀ ਹੈ ਉਹ ਸਾਡੀ ਸੌ ਪਰਸੈਂਟ ਕਾਮਯਾਬ ਨਹੀਂ ਹੈ।
ਜੀ ਬਿਲਕੁਲ।
ਤੇ ਪੂਰੀ ਰਾਜਨੀਤੀ ਦੇ ਵਿੱਚ ਜਿਹੜੀ ਕਿਸਾਨਾਂ ਦੀ ਅਣਦੇਖੀ ਹੁੰਦੀ ਹੈ, ਉਹ ਵੀ ਕਿਸਾਨਾਂ ਦੀ ਜਿਹੜੀ ਹੈ ਸਭ ਤੋਂ ਜ਼ਿਆਦਾ ਹੈ।
ਹੂੰ
ਪੂਰੇ ਦੇਸ਼ ਦੇ ਵਿੱਚ ਜਿੰਨੇ ਵਰਗ ਨੇ, ਸਭ ਤੋਂ ਮਾੜੀ ਹਾਲਤ ਕਿਸਾਨ ਦੀ ਹੁੰਦੀ ਜਾ ਰਹੀ ਹੈ। ਆ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਜਿੰਨੇ ਅੰਦੋਲਨ ਪੰਜਾਬ ਦੇ ਵਿੱਚ ਹੋ ਰਹੇ ਨੇ, ਹਰਿਆਣਾ ਦੇ ਵਿੱਚ ਹੋ ਰਹੇ ਨੇ, ਤੇ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਸੌ ਪਰਸੈਂਟ ਸਾਡੇ ਸਾਹਮਣੇ ਨਹੀਂ ਹੈ।
ਹੂੰ
ਇਸ ਕਰਕੇ ਅਸੀਂ ਫੈਸਲਾ ਇਹ ਲਿਆ ਹੈ ਵੀ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਜਿਹੜਾ ਹੈ ਉਹ ਪੰਜਾਬ ਦੇ ਜਿਹੜੇ ਸਬ ਇਲੈਕਸ਼ਨ ਹੈ, ਜਿਹੜੇ ਚਾਰ ਸੀਟਾਂ ਤੇ ਜਿਹੜੀ ਹੁਣ ਜਲੰਧਰ ਹੋ ਰਹੀ ਹੈ ਉਹਨੂੰ ਛੱਡ ਕੇ, ਤੇ ਜਿਹੜੀ ਅੱਗੇ ਜਿਹੜੀ ਚਾਰ ਸੀਟਾਂ ਤੇ ਇਲੈਕਸ਼ਨ ਹੋਣਾ ਹੈ ਉਸ ਤੇ ਅਸੀਂ ਆਪਣੇ ਕੈਂਡੀਡੇਟ ਖੜੇ ਕਰਾਂਗੇ।
ਹੂੰ ਜੀ
ਤੇ ਜਿਹੜਾ ਹਰਿਆਣਾ ਦੇ ਵਿੱਚ ਇਲੈਕਸ਼ਨ ਹੋਣਾ ਹੈ, ਹਰਿਆਣਾ ਦੇ ਵਿੱਚ ਵੀ ਅਸੀਂ ਸਾਰੇ ਸੀਟਾਂ ਤੇ ਆਪਣੇ ਕੈਂਡੀਡੇਟ ਖੜੇ ਕਰਾਂਗੇ।
ਹੂੰ ਹੂੰ ਜਲੰਧਰ ਦੀ ਜਿਹੜੀ ਪੱਛਮੀ ਉਹਦੀ ਵਿਧਾਨ ਸਭਾ ਹਲਕੇ ਦੀ ਸੀਟ ਦੇ ਉੱਤੇ ਤੁਸੀਂ ਉੱਥੇ ਕਾਰਨ ਕੀ ਨੇ ਕਿ ਸ਼ਹਿਰੀ ਵੋਟ ਕਰਕੇ ਉੱਥੇ ਕਿਸਾਨਾਂ ਦੇ ਵੱਲੋਂ, ਕਿਉਂਕਿ ਕਿਸਾਨ ਵੋਟ ਬੈਂਕ ਉੱਥੇ ਘੱਟ ਹੋਵੇਗਾ ਤਾਂ ਕਰਕੇ ਪਿੱਛੇ ਹਟ ਰਹੇ ਉੱਥੋਂ?
ਨਹੀਂ, ਉੱਥੇ ਜਿਹੜਾ ਸਾਡਾ ਸਿਸਟਮ ਹੈ, ਜਿਹੜੀ ਸਾਡੀ ਰਾਏ ਪਾੜੀ ਹੈ, ਉਹ ਅਸੀਂ ਪਹਿਲਾਂ ਨਹੀਂ ਕਰ ਪਾਏ, ਉਹ ਅੱਜ ਹੀ ਅਸੀਂ ਫਾਈਨਲ ਕੀਤਾ ਹੈ ਪੰਜਾਬ ਦੇ ਵਿੱਚ।
ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੋ ਦਾਅਵਾ ਕਰਦੇ ਸਨ ਕਿ ਤੇਰਾਂ ਜ਼ੀਰੋ ਅਸੀਂ ਜਿੱਤਾਂਗੇ, ਉਸ ਤੋਂ ਬਾਅਦ ਜੋ ਹਾਲਤ ਤਿੰਨ ਦੇ ਉੱਤੇ ਰਹਿ ਗਈ ਸੀ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿਖੇ ਆਪ ਡੇਰੇ ਲਾਏ ਹੋਏ ਨੇ ਤਾਂ ਕਿ ਜਿਹੜੀ ਉੱਥੋਂ ਦੀ ਸੀਟ ਹੈ ਉਹ ਮੁੜ ਉਸ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਦੇ ਕੀਤਾ ਜਾਵੇ।
ਉਹ ਉਹਦੀ ਇੱਕ ਦਿੱਕਤ ਉਹਨਾਂ ਅੱਗੇ ਜਿਹੜਾ ਮੈਨੂੰ ਨਜ਼ਰ ਆਉਂਦਾ ਵੀ ਇਹ ਹੋ ਸਕਦੀ ਹੈ ਕਿ ਵੀ ਪੰਜਾਬ ਦੇ ਵਿੱਚ ਜਿਹੜਾ ਬਜਟ ਹੈ, ਜਿਹੜਾ ਪੈਸਾ ਹੈ, ਉਹ ਘੱਟ ਹੈ, ਕਿਉਂਕਿ ਸੈਂਟਰ ਗੌਰਮੈਂਟ ਪੰਜਾਬ ਦੀ ਮਦਦ ਨਹੀਂ ਕਰਦੀ।
ਹੂੰ
ਪਿਛਲੀ ਜਿਹੜੀ ਸਰਕਾਰ ਸੀ ਉਹਦੇ ਵੀ ਐਂਟੀ ਗੌਰਮੈਂਟ ਸੀ ਸੈਂਟਰ ਦੇ ਵਿੱਚ, ਉਸ ਟਾਈਮ ਵੀ ਪੰਜਾਬ ਨੂੰ ਕੋਈ ਫੰਡਿੰਗ ਨਹੀਂ ਕੀਤੀ ਇਹਨਾਂ ਨੇ, ਹੁਣ ਵੀ ਨਹੀਂ ਕਰ ਰਹੇ।
ਹੂੰ ਤੇ ਚੜੂਨੀ ਸਾਹਿਬ, ਇੱਕ ਗੱਲ ਇਹ ਕਲੀਅਰ ਕਰ ਦਿਓ ਵੀ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਜਿਵੇਂ ਚੋਣਾਂ ਲੜਨ ਦਾ ਐਲਾਨ ਕੀਤਾ, ਉਹਦੇ ਵਿੱਚ ਤੁਹਾਡੇ ਨਾਲ ਪੰਜਾਬ ਦੀਆਂ ਜਥੇਬੰਦੀਆਂ ਨਾਲ ਲੜਨਗੀਆਂ, ਸਮਰਥਨ ਕਰਨਗੀਆਂ, ਕਿੱਦਾਂ ਕੋਈ?
ਜਿਹੜੀ ਪਾਰਟੀ ਅਸੀਂ ਬਣਾਈ ਹੋਈ ਆ ਸੰਯੁਕਤ ਸੰਘਰਸ਼ ਪਾਰਟੀ, ਜਿਹਦੇ ਥੱਲੇ ਪਿਛਲੇ ਚੋਣਾਂ ਵੀ ਅਸੀਂ ਲੜੀਆਂ ਸੀ, ਦਸ ਸੀਟਾਂ ਤੇ ਅਸੀਂ ਲੜੇ ਸੀ, ਤੇ ਬਾਕੀ ਸੀਟਾਂ ਤੇ ਜਿਹੜਾ ਰਾਜੇਵਾਲ ਗਰੁੱਪ ਹੈ, ਜਿਹੜੀ ਉਹਨਾਂ ਦੀ ਪਾਰਟੀ ਸੀ, ਉਹਨਾਂ ਉਹ ਲੜੇ ਸੀ।
ਹੂੰ ਬਿਲਕੁਲ। ਹੂੰ
ਉਸੇ ਪਾਰਟੀ ਦੇ ਜਿਹੜਾ ਹੈ ਝੰਡੇ ਥੱਲੇ ਅਸੀਂ ਇਹ ਚੋਣਾਂ ਲੜਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦੇ ਉੱਤੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਜਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਮੁੜ ਭਖਦਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਜਲੰਧਰ ਦੀ ਜਿਮਨੀ ਚੋਣ ਦਸ ਜੁਲਾਈ ਨੂੰ ਹੋਣੀ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚਾਰ ਹੋਰ ਵਿਧਾਨ ਸਭਾ ਹਲਕਿਆਂ ਦੀ, ਉਹਨਾਂ ਹਲਕਿਆਂ ਦੀ ਜਿਨ੍ਹਾਂ ਦੇ ਉੱਤੇ ਹੁਣ ਜਿਹੜੇ ਲੋਕ ਸਭਾ ਮੈਂਬਰ ਜਿੱਤੇ ਨੇ, ਜੋ ਪਹਿਲਾਂ ਵਿਧਾਇਕ ਸਨ ਪੰਜਾਬ ਦੇ, ਪਰ ਹੁਣ ਉਹਨਾਂ ਦੇ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਚੋਣ ਲੜ ਕੇ ਉੱਥੋਂ ਜਿੱਤ ਪ੍ਰਾਪਤ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਜੇਕਰ ਬਰਨਾਲੇ ਤੋਂ ਗੱਲ ਕਰੀਏ ਤਾਂ ਮੀਤ ਹੇਰ ਉੱਥੋਂ ਜਿੱਤੇ ਨੇ ਤੇ ਜਿਹੜਾ ਬਰਨਾਲੇ ਦਾ ਵਿਧਾਨ ਸਭਾ ਹਲਕਾ ਉਹ ਖਾਲੀ ਹੋ ਚੁੱਕਿਆ ਹੈ। ਤੇ ਇਸੇ ਤਰ੍ਹਾਂ ਹੀ ਗਿੱਦੜਬਾਹਾ ਤੋਂ raja warring ਜਿੱਤ ਪ੍ਰਾਪਤ ਕਰ ਚੁੱਕੇ ਨੇ ਤੇ ਉੱਥੋਂ ਜਿਹੜਾ ਉਹਨਾਂ ਦਾ ਹਲਕਾ ਉਹ ਖਾਲੀ ਹੋ ਚੁੱਕਿਆ, ਉਹਨਾਂ ਨੇ ਅਸਤੀਫਾ ਦੇ ਦਿੱਤਾ ਆਪਣੇ ਐਮਐਲਏ ਉਹ ਤੋਂ। ਇਸੇ ਤਰ੍ਹਾਂ ਹੀ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਚੱਬੇਵਾਲ ਤੋਂ ਰਾਜਕੁਮਾਰ ਚੱਬੇਵਾਲ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਜਿੱਤ ਚੁੱਕੇ ਨੇ ਹੁਣ ਲੋਕ ਸਭਾ ਦੀ ਸੀਟ ਦੇ ਉੱਤੇ, ਹੁਣ ਉਹ ਲੋਕ ਸਭਾ ਮੈਂਬਰ ਬਣ ਚੁੱਕੇ ਨੇ। ਇਹਨਾਂ ਚਾਰਾਂ ਸੀਟਾਂ ਦੇ ਉੱਤੇ ਹੁਣ ਜ਼ਿਮਨੀ ਚੋਣ ਹੋਣੀ ਆ, ਜਿਸ ਦਾ ਹਾਲੇ ਐਲਾਨ ਹੋਣਾ, ਜਿਸ ਨੂੰ ਲੈ ਕੇ ਹੁਣ ਜਿੱਥੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਪਾਰਟੀਆਂ ਇਸ ਸਿਆਸੀ ਮੈਦਾਨ ਦੇ ਵਿੱਚ ਸਨ ਤੇ ਉੱਥੇ ਹੀ ਹੁਣ ਕਿਸਾਨਾਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਤੇ ਉਹ ਜਲੰਧਰ ਦੀ ਜ਼ਿਮਨੀ ਚੋਣ ਨੂੰ ਛੱਡ ਕੇ ਬਾਕੀਆਂ ਸਾਰੀਆਂ ਜ਼ਿਮਨੀ ਚੋਣਾਂ ਦੇ ਉੱਤੇ ਲੜਨਗੇ। ਸਾਡੇ ਨਾਲ ਜੁੜ ਚੁੱਕੇ ਨੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਚੜੂਨੀ ਸਾਹਿਬ, ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਦੇ ਉੱਤੇ।
ਜੀ ਧੰਨਵਾਦ ਜੀ ਤੁਹਾਡਾ।
ਜੀ ਚੜੂਨੀ ਸਾਹਿਬ, ਤੁਹਾਡਾ ਅੱਜ ਜਿਹੜਾ ਬਿਆਨ ਜਦੋਂ ਸੁਰਖੀਆਂ ਦੇ ਵਿੱਚ ਆਇਆ ਉਸ ਤੋਂ ਬਾਅਦ ਨਵੀਂ ਚਰਚਾ ਛਿੜ ਚੁੱਕੀ ਹੈ। ਤੁਸੀਂ ਐਲਾਨ ਕਰ ਦਿੱਤਾ ਕਿ ਅਸੀਂ ਜ਼ਿਮਨੀ ਚੋਣਾਂ ਜਿਹੜੀ ਪੰਜਾਬ ਦੇ ਵਿੱਚ ਲੜਨ ਜਾ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਕਿਸਾਨਾਂ ਦੀ ਜਿਹੜੀ ਵੋਟ ਹੈ ਉਹ ਸਾਰੇ ਵਰਗਾਂ ਨਾਲੋਂ ਸਭ ਤੋਂ ਜ਼ਿਆਦਾ ਹੈ ਤੇ ਪੂਰੀ ਰਾਜਨੀਤੀ ਦੇ ਵਿੱਚ ਜਿਹੜੀ ਕਿਸਾਨਾਂ ਦੀ ਅਣਦੇਖੀ ਹੁੰਦੀ ਹੈ ਉਹ ਵੀ ਕਿਸਾਨਾਂ ਦੀ ਜਿਹੜੀ ਹੈ ਸਭ ਤੋਂ ਜ਼ਿਆਦਾ ਹੈ।
ਬਿਲਕੁਲ। ਹੂੰ
ਪੂਰੇ ਦੇਸ਼ ਦੇ ਵਿੱਚ ਜਿੰਨੇ ਵਰਗ ਨੇ ਸਭ ਤੋਂ ਮਾੜੀ ਹਾਲਤ ਕਿਸਾਨ ਦੀ ਹੁੰਦੀ ਜਾ ਰਹੀ ਹੈ, ਸਭ ਤੋਂ ਜ਼ਿਆਦਾ ਮਿਹਨਤਕਸ਼ ਕਿਸਾਨ ਹੈ।
ਹੂੰ
ਤੇ ਜਦੋਂ ਤੱਕ ਕਿਸਾਨ ਰਾਜਨੀਤੀ ਦੇ ਵਿੱਚ ਨਹੀਂ ਆਉਂਦਾ, ਆਪਣੀ ਵੋਟ ਜਿਹੜੀ ਆ ਉਹਦੀ ਤਾਕਤ ਨਹੀਂ ਦਿਖਾਉਂਦਾ, ਉਦੋਂ ਤੱਕ ਇਹਨਾਂ ਦੇ ਪੱਖ ਦੇ ਕਾਨੂੰਨ ਨਹੀਂ ਬਣ ਸਕਦੇ।
ਹੂੰ
ਸੜਕਾਂ ਦੀ ਲੜਾਈ ਜਿਹੜੀ ਹੈ ਉਹ ਸਾਡੀ ਸੌ ਪਰਸੈਂਟ ਕਾਮਯਾਬ ਨਹੀਂ ਹੈ।
ਜੀ
ਉਹਦੇ ਨਾਲ ਕੋਈ ਗਲਤ ਕੰਮ ਹੁੰਦਾ, ਤੁਹਾਡੇ ਬ੍ਰੇਕ ਲੱਗ ਜਾਂਦੇ ਨੇ ਜਾਂ ਥੋੜੇ ਦਿਨ ਵਾਸਤੇ ਰੁਕ ਜਾਂਦਾ ਹੈ।
ਹੂੰ ਬਿਲਕੁਲ।
ਇੱਕ ਕਾਨੂੰਨ ਵਾਸਤੇ ਆਪਾਂ ਲੜਦੇ ਹਾਂ, ਦੋ ਓਨੇ ਚਿਰ ਨੂੰ ਹੋਰ ਉਹ ਗਲਤ ਖੜੇ ਕਰ ਦਿੰਦੇ ਨੇ ਸਾਡੇ ਵਾਸਤੇ। ਆ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਜਿੰਨੇ ਅੰਦੋਲਨ ਪੰਜਾਬ ਦੇ ਵਿੱਚ ਹੋ ਰਹੇ ਨੇ, ਹਰਿਆਣਾ ਦੇ ਵਿੱਚ ਹੋ ਰਹੇ ਨੇ, ਤੇ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਸੌ ਪਰਸੈਂਟ ਸਾਡੇ ਸਾਹਮਣੇ ਨਹੀਂ ਹੈ।
ਹੂੰ ਹੂੰ ਹੂੰ
ਤੇ ਇਸ ਕਰਕੇ ਅਸੀਂ ਫੈਸਲਾ ਇਹ ਲਿਆ ਹੈ ਵੀ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਜਿਹੜਾ ਹੈ ਉਹ ਪੰਜਾਬ ਦੇ ਜਿਹੜੇ ਸਬ ਇਲੈਕਸ਼ਨ ਹੈ, ਜਿਹੜੇ ਚਾਰ ਸੀਟਾਂ ਤੇ ਜਿਹੜੀ ਹੁਣ ਜਲੰਧਰ ਹੋ ਰਹੀ ਹੈ ਉਹਨੂੰ ਛੱਡ ਕੇ ਤੇ ਜਿਹੜੀ ਅੱਗੇ ਜਿਹੜੀ ਚਾਰ ਸੀਟਾਂ ਤੇ ਇਲੈਕਸ਼ਨ ਹੋਣਾ ਹੈ ਉਸ ਤੇ ਅਸੀਂ ਆਪਣੇ ਕੈਂਡੀਡੇਟ ਖੜੇ ਕਰਾਂਗੇ।
ਹੂੰ ਜੀ
ਤੇ ਜਿਹੜਾ ਹਰਿਆਣੇ ਦੇ ਵਿੱਚ ਇਲੈਕਸ਼ਨ ਹੋਣਾ ਹੈ, ਹਰਿਆਣੇ ਦੇ ਵਿੱਚ ਵੀ ਅਸੀਂ ਸਾਰੇ ਸੀਟਾਂ ਤੇ ਆਪਣੇ ਕੈਂਡੀਡੇਟ ਖੜੇ ਕਰਾਂਗੇ।
ਹੂੰ ਹੂੰ ਜੀ ਚੜੂਨੀ ਸਾਹਿਬ, ਜਲੰਧਰ ਦੀ ਜਿਹੜੀ ਪੱਛਮੀ ਉਹਦੀ ਵਿਧਾਨ ਸਭਾ ਹਲਕੇ ਦੀ ਸੀਟ ਦੇ ਉੱਤੇ ਤੁਸੀਂ ਉੱਥੇ ਕਾਰਨ ਕੀ ਨੇ ਕਿ ਸ਼ਹਿਰੀ ਵੋਟ ਕਰਕੇ ਉੱਥੇ ਕਿਸਾਨਾਂ ਦੇ ਵੱਲੋਂ, ਕਿਉਂਕਿ ਕਿਸਾਨ ਵੋਟ ਬੈਂਕ ਉੱਥੇ ਘੱਟ ਹੋਵੇਗਾ ਤਾਂ ਕਰਕੇ ਪਿੱਛੇ ਹਟ ਰਹੇ ਉੱਥੋਂ?
ਨਹੀਂ, ਉੱਥੇ ਜਿਹੜਾ ਸਾਡਾ ਸਿਸਟਮ ਹੈ, ਜਿਹੜੀ ਸਾਡੀ ਰਾਏ ਪਾੜੀ ਹੈ, ਉਹ ਅਸੀਂ ਪਹਿਲਾਂ ਨਹੀਂ ਕਰ ਪਾਏ, ਉਹ ਅੱਜ ਹੀ ਅਸੀਂ ਫਾਈਨਲ ਕੀਤਾ ਹੈ ਪੰਜਾਬ ਦੇ ਵਿੱਚ ਮੀਟਿੰਗ ਕਰਕੇ, ਇਸ ਕਰਕੇ ਉਸ ਤੇ ਨਹੀਂ ਕਰਾ ਰਹੇ।
ਜੀ।
ਹੂੰ ਚੜੂਨੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੋ ਦਾਅਵਾ ਕਰਦੇ ਸਨ ਕਿ ਤੇਰਾਂ ਜ਼ੀਰੋ ਅਸੀਂ ਜਿੱਤਾਂਗੇ, ਉਸ ਤੋਂ ਬਾਅਦ ਜੋ ਹਾਲਤ ਤਿੰਨ ਦੇ ਉੱਤੇ ਰਹਿ ਗਈ ਸੀ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿਖੇ ਆਪ ਡੇਰੇ ਲਾਏ ਹੋਏ ਨੇ ਤਾਂ ਕਿ ਜਿਹੜੀ ਉੱਥੋਂ ਦੀ ਸੀਟ ਹੈ ਉਹ ਮੁੜ ਉਸ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਦੇ ਕੀਤਾ ਜਾਵੇ।
ਦੇਖੋ, ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦਾ ਸਮਝੌਤਾ ਸੀ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ, ਉਹ ਨਹੀਂ ਹੋਇਆ।
ਹੂੰ
ਤੇ ਜਿਵੇਂ ਪੂਰੇ ਦੇਸ਼ ਦੇ ਵਿੱਚ ਇਹਨਾਂ ਦਾ ਸਮਝੌਤਾ ਸੀ, ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਉਸੇ ਹਿਸਾਬ ਨਾਲ ਲੜਨਾ ਚਾਹੀਦਾ ਸੀ।
ਜੀ।
ਤੇ ਦੂਜਾ ਜਿਹੜਾ ਹੈ, ਪੰਜਾਬ ਦੇ ਜਿੱਥੋਂ ਤੱਕ ਤੁਸੀਂ ਗੱਲ ਕਰਦੇ ਹੋ ਵੀ ਸਰਕਾਰ ਕਿਵੇਂ ਚੱਲ ਰਹੀ ਹੈ ਇਹਦਾ, ਉਹ ਉਹਦੀ ਇੱਕ ਦਿੱਕਤ ਉਹਨਾਂ ਅੱਗੇ ਜਿਹੜਾ ਮੈਨੂੰ ਨਜ਼ਰ ਆਉਂਦਾ ਵੀ ਇਹ ਹੋ ਸਕਦੀ ਹੈ ਕਿ ਵੀ ਪੰਜਾਬ ਦੇ ਵਿੱਚ ਜਿਹੜਾ ਬਜਟ ਹੈ, ਜਿਹੜਾ ਪੈਸਾ ਹੈ, ਉਹ ਘੱਟ ਹੈ, ਕਿਉਂਕਿ ਸੈਂਟਰ ਗੌਰਮੈਂਟ ਪੰਜਾਬ ਦੀ ਮਦਦ ਨਹੀਂ ਕਰਦੀ, ਐਂਟੀ ਗੌਰਮੈਂਟ ਹੈ ਸੈਂਟਰ ਦੇ ਵਿੱਚ।
ਹੂੰ ਹੂੰ ਜੀ। ਹੂੰ
ਤੇ ਪਿਛਲੀ ਜਿਹੜੀ ਸਰਕਾਰ ਸੀ ਉਹਦੇ ਵੀ ਐਂਟੀ ਗੌਰਮੈਂਟ ਸੀ ਸੈਂਟਰ ਦੇ ਵਿੱਚ, ਉਸ ਟਾਈਮ ਵੀ ਪੰਜਾਬ ਨੂੰ ਕੋਈ ਫੰਡਿੰਗ ਨਹੀਂ ਕੀਤੀ ਇਹਨਾਂ ਨੇ, ਹੁਣ ਵੀ ਨਹੀਂ ਕਰ ਰਹੇ,
ਹੂੰ ਜੀ।
ਤੇ ਉਹ ਇੱਕ ਦਿੱਕਤ ਹੋ ਸਕਦੀ ਹੈ।
ਹੂੰ
ਬਾਕੀ ਜਿਹੜਾ ਹੈ ਕਿ ਵੀ ਕਿਸਾਨਾਂ ਵਾਸਤੇ ਜੋ ਕੁਛ ਹੋਣਾ ਚਾਹੀਦਾ ਹੈ ਉਹ ਨਹੀਂ ਹੋ ਪਾਇਆ, ਕਿਉਂਕਿ ਜਿਹੜੀਆਂ ਐਮ ਐਸ ਪੀ ਜਿਹੜਾ ਸਾਰੀ ਫਸਲਾਂ 'ਤੇ ਮਿਲਣਾ ਚਾਹੀਦਾ, ਜਿਵੇਂ ਹੁਣ ਸੂਰਜਮੁਖੀ ਉਦਾਹਰਨ ਦੇ ਤੌਰ 'ਤੇ ਹਰਿਆਣੇ ਦੇ ਵਿੱਚ ਵੀ ਹੈ, ਪੰਜਾਬ ਦੇ ਵਿੱਚ ਵੀ ਹੈ।
ਜੀ। ਹੂੰ ਜੀ।
ਹਰਿਆਣੇ ਦੇ ਵਿੱਚ ਜਿਹੜਾ ਹੈ ਉਹ ਅਸੀਂ ਲੜ ਲੁੜ ਕੇ ਛਿੱਤਰਪੋਲਾ ਹੋ ਕੇ ਸਰਕਾਰ ਦੇ ਨਾਲ ਉਹ ਅਸੀਂ ਵਿਕਵਾ ਰਹੇ ਹਾਂ।
ਹੂੰ ਜੀ।
ਪਿਛਲੇ ਸਾਲ ਵੀ ਬੜਾ ਸਾਡਾ ਸੰਘਰਸ਼ ਹੋਇਆ, ਕਈ ਦਿਨ ਸਾਨੂੰ ਜੇਲ੍ਹ 'ਚ ਰਹਿਣਾ ਪਿਆ ਸੀ, ਤੇ ਪਰ ਪੰਜਾਬ ਦੇ ਵਿੱਚ ਨਹੀਂ ਵਿਕਰੀ।
ਹੂੰ ਹੂੰ
ਇਸੇ ਤਰ੍ਹਾਂ ਕਈ ਚੀਜ਼ਾਂ ਦਾ, ਜਿਵੇਂ ਆਲੂ ਹੈ, ਹਰਿਆਣੇ ਦੇ ਵਿੱਚ ਅਸੀਂ ਲੜ ਲੜਾ ਕੇ ਇਹਨਾਂ ਦਾ ਭਾਵ ਅੰਤਰ ਲੈ ਲਿਆ, ਕੁਛ ਨਾ ਕੁਛ ਪੈਸੇ ਲੈ ਲਏ,
ਹੂੰ ਜੀ।
ਤੇ ਪੰਜਾਬ ਦੇ ਵਿੱਚ ਨਹੀਂ। ਪਰ ਪੰਜਾਬ ਦਾ ਬਜਟ ਨਹੀਂ ਹੈ। ਮੈਂ ਇਹ ਗੱਲ ਤੇ ਜਾਣਾ ਚਾਹ ਰਿਹਾ ਵਾਂ ਕਿ ਵੀ ਪੰਜਾਬ ਪੰਜਾਬ ਦੇ ਕੋਲ ਪੈਸਾ ਨਹੀਂ ਹੈ, ਇਸ ਕਰਕੇ ਵੀ ਬੜੀ ਦਿੱਕਤ ਪੰਜਾਬ ਦੇ ਅੱਗੇ ਸ਼ਾਇਦ ਆ ਰਹੀ ਹੋਣੀ।
ਹੂੰ ਹੂੰ ਬਿਲਕੁਲ। ਤੇ ਚੜੂਨੀ ਸਾਹਿਬ, ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਚੱਲ ਰਿਹਾ, ਜੋ ਕਿ ਦੇਖਿਆ ਤੇਰਾਂ ਫਰਵਰੀ ਤੋਂ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਜਿਵੇਂ ਲੋਕਾਂ ਨੂੰ, ਜਿਹੜੇ ਨੇੜੇ ਦੇ ਨਜ਼ਦੀਕ ਲੋਕ ਨੇ, ਉਹਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ, ਜਿਸ ਨੂੰ ਲੈ ਕੇ ਉਹਨਾਂ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਸੀ ਤੇ ਕਿਸਾਨ ਆਗੂਆਂ ਦਾ ਇਹ ਕਹਿਣਾ ਸੀ ਕਿ ਇਹ ਜਿਹੜਾ ਬਾਰਡਰ ਹੈ ਇਹ ਅਸੀਂ ਨਹੀਂ ਬੰਦ ਕੀਤਾ, ਸਗੋਂ ਇਹ ਬਾਰਡਰ ਜਿਹੜਾ ਬੰਦ ਕੀਤਾ ਗਿਆ ਇਹ ਹਰਿਆਣਾ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਬੰਦ ਕੀਤਾ ਗਿਆ। ਅਸੀਂ ਤਾਂ ਅੱਗੇ ਮਤਲਬ ਜਾਣਾ ਚਾਹੁੰਦੇ ਸਨ ਪਰ ਉਹਨਾਂ ਨੇ ਸਾਨੂੰ ਇੱਥੇ ਰੋਕ ਲਿਆ, ਇਸ ਕਰਕੇ ਅਸੀਂ ਨਹੀਂ ਬੰਦ ਕੀਤਾ। ਕਿਉਂਕਿ ਦੂਜੇ ਪਾਸੇ ਤੁਸੀਂ ਜੇਕਰ ਦੇਖਿਆ, ਤੁਸੀਂ ਵੀ ਇਸ ਹਲਕੇ ਦੇ ਨਾਲ ਸੰਬੰਧਿਤ ਹੋ, ਇਸ ਇਲਾਕੇ ਦੇ ਨਾਲ ਸੰਬੰਧਿਤ ਹੋ ਤੁਸੀਂ, ਕਿਉਂਕਿ ਇਹ ਇਲਾਕਾ ਹੜ੍ਹ ਪੀੜਤ ਇਲਾਕਾ ਹੈ। ਕਿਉਂਕਿ ਜਦੋਂ ਹੁਣ ਬਰਸਾਤਾਂ ਦਾ ਮੌਸਮ ਹੋਣਾ ਕਿਉਂਕਿ ਆ ਚੁੱਕਿਆ, ਜੇਕਰ ਬਰਸਾਤ ਹੋ ਜਾਂਦੀ ਹੈ ਤਾਂ ਜਿਹੜੇ ਤਿੰਨ ਚਾਰ ਰਸਤੇ ਹੈ ਨੇ ਉਹ ਕੱਚੇ ਰਸਤੇ ਨੇ। ਜੇਕਰ ਬਰਸਾਤ ਆ ਜਾਂਦੀ ਜਾਂ ਘੱਗਰ ਦੇ ਵਿੱਚ ਪਾਣੀ ਆ ਜਾਂਦਾ, ਕਿਤੇ ਨਾ ਕਿਤੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਵੱਡੀ ਮੁਸ਼ਕਲ ਪੱਧਰ ਦੇ ਉੱਤੇ ਆਵੇਗੀ, ਜਿਸ ਨੂੰ ਲੈ ਕੇ ਇੱਥੋਂ ਅੰਬਾਲੇ ਦਾ ਜਿਹੜਾ ਰਸਤਾ ਉਹ ਟੁੱਟ ਸਕਦਾ। ਮਤਲਬ ਲਿੰਕ ਆਪਸ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਜਿਹੜਾ ਹੁਣ ਕੱਚੇ ਰਸਤਿਆਂ ਦੇ ਰਾਹੀਂ ਹੈ, ਪਰ ਉਹ ਟੁੱਟ ਸਕਦਾ। ਉਹਨੂੰ ਕਿਵੇਂ ਦੇਖਦੇ ਹੋ ਕਿ ਕਿਉਂ ਨਹੀਂ ਸਰਕਾਰਾਂ ਮੰਨ ਰਹੀਆਂ ਕਿ ਇੱਦਾਂ?
ਦੇਖੋ, ਜਿਹੜਾ ਇਹ ਹਰਿਆਣੇ ਦੇ ਨਾਲ ਲੱਗਦਾ ਜਿਹੜਾ ਇਲਾਕਾ ਹੈ, ਅੰਬਾਲੇ ਤੋਂ ਅੱਗੇ ਸ਼ੰਭੂ ਤੱਕ, ਇਹ ਜਿਹੜਾ ਹੈ ਇਹ ਸਾਰੇ ਕੰਮ ਅੰਬਾਲੇ 'ਚ ਕਰਦੇ ਨੇ।
ਜੀ। ਹਾਂ। ਬਿਲਕੁਲ। ਬਿਲਕੁਲ।
ਮੈਂ ਵੀ ਜਦੋਂ ਉੱਥੇ ਰਹਿੰਦਾ ਸੀ, ਸੱਤਵੀਂ ਕਲਾਸ 'ਚ ਮੈਂ ਪੜ੍ਹਦਾ ਸੀ, ਉਦੋਂ ਮਰਦਾਪੁਰ ਰਹਿੰਦਾ ਸੀ, ਤੇ ਉੱਥੋਂ ਮੈਂ ਵੀ ਅੰਬਾਲੇ ਪੜ੍ਹਨ ਆਉਂਦਾ ਹੁੰਦਾ ਸੀ।
ਜੀ। ਹੂੰ।
ਸਾਡੇ ਪਿੰਡ ਦੇ ਸਾਰੇ ਹੀ ਅੰਬਾਲੇ ਪੜ੍ਹਦੇ ਸੀ। ਹੋਰ ਵੀ ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਉਹਨਾਂ ਦਾ ਮੰਡੀ ਵੀ ਅੰਬਾਲੇ ਹੈ, ਉਹਨਾਂ ਦਾ ਹੋਰ ਵੀ ਕਾਰੋਬਾਰ ਜਿਹੜਾ ਕੰਮ ਉਹ ਅੰਬਾਲੇ 'ਚ ਜ਼ਿਆਦਾ ਪੈਂਦਾ ਹੈ।
ਬਿਲਕੁਲ। ਹੂੰ।
ਤੇ ਸਾਡੀ ਜਿਹੜੀ ਹੈ ਉਹ ਰਾਏ ਸਰਕਾਰ ਨੂੰ ਇਹ ਹੈ ਤੇ ਕਿਸਾਨਾਂ ਨੂੰ ਵੀ ਹੈ ਵੀ ਹੁਣ ਤੇ ਉਹ ਕਿਸਾਨ ਆ ਵੀ ਨਹੀਂ ਰਹੇ, ਹੁਣ ਤਾਂ ਉੱਥੇ ਬੈਠੇ ਹੀ ਨੇ, ਤੇ ਉਹਨਾਂ ਨੂੰ ਇੱਕ ਸੜਕ ਤੇ ਬਿਠਾ ਦਿਓ ਤੇ ਇੱਕ ਸੜਕ ਸਰਕਾਰ ਜਿਹੜੀ ਹੈ ਉਹ ਖੋਲ੍ਹ ਦੇ।
ਹੂੰ। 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 ਹੂੰ।
ਤੇ ਜਾਂ ਇੰਨਾ ਕੁ ਤੇ ਹੈ ਹੀ ਹੈ ਕਿ ਵੀ ਜੇ ਕਿਸਾਨ ਆਉਣਗੇ, ਕੋਈ ਉੱਡ ਕੇ ਤੇ ਆਉਂਦੇ ਨਹੀਂ, ਇੱਕ ਸੜਕ ਖੋਲ੍ਹਤੀ ਤੇ ਉੱਡ ਕੇ ਆ ਜਾਣਗੇ, ਉਹਨੂੰ ਉਹ
ਬਿਲਕੁਲ।
ਹੂੰ।
ਟੈ ਉਹ ਦੱਸ ਉਹ ਦੱਸ ਕੇ ਟਾਈਮ ਦੇ ਕੇ ਹੀ ਆਉਣਗੇ ਨਾ।
ਹੂੰ, ਕਿਉਂਕਿ ਪਹਿਲਾਂ ਐਲਾਨ ਕਰਨਗੇ ਤਾਂ ਹੀ ਇਕੱਠ ਹੋਊਗਾ, ਕਿਉਂਕਿ ਕਿਉਂਕਿ ਪਹਿਲਾਂ ਜਦੋਂ ਕਿਸਾਨ ਐਲਾਨ ਕਰਨਗੇ ਵੀ ਇਸ ਤਰੀਕ ਨੂੰ ਅਸੀਂ ਅੱਗੇ ਵਧਾਂਗੇ ਤਾਂ ਹੀ ਇਕੱਠ ਹੋਊਗਾ ਨਾ। ਇੱਦਾਂ ਤਾਂ ਹੈ ਨਹੀਂ ਉੱਥੇ ਇਕੱਠ ਜ਼ਿਆਦਾ ਇੱਕ ਲੱਖ ਚਲੇ ਜਾਣਗੇ ਅੱਗੇ, ਇੱਦਾਂ ਤਾਂ ਹੈ ਨਹੀਂ ਨਾ ਉੱਥੇ।
ਕਹਿ ਰਿਹਾ ਵੀ ਉਹ ਹਫ਼ਤੇ ਦਸ ਦਿਨ ਦਾ ਟਾਈਮ ਦੇਣਗੇ ਤੇ ਫਿਰ ਦੁਬਾਰੇ ਬੈਰੀਕੇਡ ਲਾ ਦੇ ਸਰਕਾਰ।
ਹੂੰ।
ਤੇ ਮੈਨੂੰ ਨਹੀਂ ਲੱਗਦਾ ਕਿ ਵੀ ਜੇ ਸਰਕਾਰ ਇੱਕ ਵਾਰੀ ਬੈਰੀਕੇਡ ਖੋਲ੍ਹੇਗੀ ਤੇ ਉਹ ਦੁਬਾਰੇ ਕੋਈ ਆਉਣ ਦਾ ਪਲਾਨ ਬਣਾਉਣਗੇ, ਮੈਨੂੰ ਲੱਗਦਾ ਨਹੀਂ ਹੈ।
ਹੂੰ। ਹੂੰ।
ਕਿਉਂਕਿ ਜੇ ਉਹਨਾਂ ਦਾ ਆਉਣ ਦਾ ਪਲਾਨ ਬਣਾਉਣਾ ਹੁੰਦਾ ਤੇ ਬਾਕੀ ਕਿਹੜਾ ਸਾਰਾ ਕੁਝ ਉੱਥੇ ਚਾਰ ਦੀਵਾਰੀ ਕੀਤੀ ਹੋਈ ਹੈ, ਬਾਕੀ ਸੜਕਾਂ ਖਾਲੀ ਹੀ ਪਈਆਂ ਨੇ।
ਹੂੰ। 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 ਬਿਲਕੁਲ।
ਜਿਹੜੇ ਬਾਕੀ ਆਵਾਜਾਈ ਹੈ, ਜੇ ਉਹਨਾਂ ਨੇ ਪੰਜਾਬ ਦਿੱਲੀ ਆਉਣਾ ਹੀ ਹੋਏਗਾ ਤੇ ਉਹ ਦੂਜੀ ਸੜਕ ਨੂੰ ਆ ਜਾਣਗੇ, ਤੇ ਉਹਨਾਂ ਤੇ ਆਉਣ ਦੀ ਸਲਾਹ ਉਹਨਾਂ ਦੀ ਵੀ ਹੈ ਨਹੀਂ, ਉੱਥੇ ਹੀ ਬਹਿਣ ਦੀ ਸਲਾਹ ਹੈ।
ਹੂੰ। ਹੂੰ।
ਪਰ ਮੈਂ ਇਹ ਕਹਿ ਰਿਹਾ ਵਾਂ ਕਿ ਵੀ ਉਹ ਜਿਹੜਾ ਡਰ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ ਹੈ, ਉਹ ਇਹਨਾਂ ਨੂੰ ਇੱਕ ਪਾਸੇ ਤਾਂ ਖੋਲ੍ਹ ਦੇਣਾ ਚਾਹੀਦਾ ਤਾਂ ਕਿ ਜਿਹੜੀ ਐਮਰਜੈਂਸੀ ਟ੍ਰੈਫਿਕ ਆ ਉਹ ਉੱਥੇ ਨੂੰ ਚੱਲਦੀ ਰਹੇ।
ਜੀ। ਹੂੰ, ਬਿਲਕੁਲ।
ਤੇ ਹੁਣ ਮਤਲਬ ਇੰਨਾ ਇਹ ਲੋਕ ਹੀ ਤੰਗ ਹੋ ਰਹੇ ਨੇ ਨਾ, ਸਰਕਾਰ ਦੇ ਕੀ ਅਸਰ ਹੈ?
ਹੂੰ।
ਪੰਜਾਬ ਨੂੰ ਨੁਕਸਾਨ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋ ਰਿਹਾ।
ਬਿਲਕੁਲ, ਬਿਲਕੁਲ।
ਅਸੀਂ ਵੀ ਅੱਜ ਜਿਵੇਂ ਉੱਥੇ ਗਏ ਸੀ ਤੇ ਇੱਥੋਂ ਜੇ ਰਾਜਪੁਰੇ ਜਾਣਾ ਪੈ ਜੇ ਤੇ ਘੱਟ ਤੋਂ ਘੱਟ ਡੇਢ ਘੰਟਾ ਲੱਗਦਾ ਹੈ,
ਹੂੰ। ਜੀ। ਜੀ। ਬਿਲਕੁਲ।
ਤੇ ਉਂਝ ਜਿਹੜਾ ਸਾਰਾ ਪੰਜਾਹ ਮਿੰਟ ਦਾ ਰਸਤਾ ਇੱਥੋਂ ਲੈ ਕੇ ਰਾਜਪੁਰੇ ਤੱਕ ਦਾ।
ਹੂੰ।
ਤੇ ਫਿਰ ਜਿੱਥੇ ਜਿਹੜੇ ਜਾਮ ਲੱਗਦੇ ਨੇ, ਅੱਛਾ ਜਿਹੜਾ ਫਿਰ ਤੁਸੀਂ ਬਾਰਿਸ਼ ਦੀ ਗੱਲ ਕੀਤੀ ਹੈ, ਉਹ ਜਿਹੜੇ ਰਸਤਿਆਂ ਨੂੰ ਜਿਵੇਂ ਅਲੋਹ ਸਿੰਘ ਬਿੱਲੇ ਵਾਲਾ ਰਸਤਾ ਉੱਧਰ ਨੂੰ ਨਿਕਲਦੇ ਆ, ਘਨੌਰ ਵਾਲੇ ਰਸਤੇ ਨੂੰ ਨਿਕਲਦੇ ਆ, ਉਹ ਸਾਰੇ ਪਿਛਲੇ ਸਾਲ ਦੇ ਜਿਹੜੇ ਨੇ ਪਾਣੀ ਦੇ ਤੋੜੇ ਪਏ ਨੇ, ਸੜਕਾਂ ਦੇ ਉੱਤੋਂ ਦੀ ਪਾਣੀ ਟੱਪਿਆ ਹੋਇਆ ਪਿਛਲੇ ਸਾਲ।
ਹੂੰ। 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 ਹੂੰ।
ਤੇ ਜੇ ਇਸ ਵਾਰ ਵੀ ਹੋ ਗਿਆ ਤੇ ਅੱਗੇ ਦੇ ਅਗਲੇ ਵਾਲੇ ਅੱਗੇ ਰਹਿਣਗੇ, ਪਿਛਲੇ ਵਾਲੇ ਪਿੱਛੇ ਰਹਿਣਗੇ, ਨਾ ਉੱਧਰ ਦੇ ਨਾ ਉੱਧਰ ਦੇ।
ਬਿਲਕੁਲ। ਹੂੰ। ਬਿਲਕੁਲ।
ਤੇ ਚੜੂਨੀ ਸਾਹਿਬ, ਜਿਵੇਂ ਜੀ ਬਿਲਕੁਲ ਜਿਵੇਂ ਤੁਸੀਂ ਗੱਲ ਕੀਤੀ, ਕਿਉਂਕਿ ਜਿਹੜੇ ਆਪਣਾ ਅੰਬਾਲੇ ਦਾ ਜਿਹੜਾ ਦੁਕਾਨਦਾਰ ਹੈ ਉਹ ਆਰਥਿਕ ਪੱਖੋਂ ਵੀ ਮਾਰਿਆ ਜਾ ਰਿਹਾ ਇਸ ਜਿਹੜਾ ਬੈਰੀਕੇਡ ਲਾਇਆ ਹੋਇਆ ਇਹਦੇ ਕਰਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਦੋਂ ਉੱਥੇ ਅੰਬਾਲੇ ਗਏ ਸੀ ਤਾਂ ਕੁਝ ਦੁਕਾਨਦਾਰਾਂ ਦੇ ਵੱਲੋਂ ਚੜੂਨੀ ਸਾਹਿਬ ਇਹ ਗੱਲ ਕਹੀ ਗਈ ਸੀ, ਕਹਿੰਦੇ ਜਦੋਂ ਦੀ ਅਸੀਂ ਦੁਕਾਨ ਕੀਤੀ ਹੈ ਤਾਂ ਕਦੇ ਵੀ ਇਹੋ ਜਿਹਾ ਮਾਹੌਲ ਨਹੀਂ ਆਇਆ ਵੀ ਅਸੀਂ ਬੋਹਣੀ ਕਰਕੇ ਨਾ ਮੁੜੇ ਹੋਈਏ, ਪਰ ਜਦੋਂ ਦਾ ਕਹਿੰਦੇ ਵੀ ਸਰਕਾਰ ਨੇ ਬੈਰੀਕੇਡ ਲਾਏ ਨੇ, ਉੱਥੇ ਕਿਸਾਨਾਂ ਨੂੰ ਰੋਕਿਆ, ਉੱਥੇ ਜਿਹੜਾ ਪੰਜਾਬ ਦੇ ਨਾਲ ਲਿੰਕ ਤੋੜਿਆ ਗਿਆ, ਕਈ ਵਾਰ ਤਾਂ ਇਹੋ ਜਿਹਾ ਹੁੰਦਾ ਕਹਿੰਦੇ ਦਿਨ ਅਸੀਂ ਬੋਹਣੀ ਕਰਕੇ ਨਹੀਂ ਜਾਂਦੇ, ਅਸੀਂ ਖਾਲੀ ਹੱਥ ਘਰੋਂ ਜਾਂਦੇ ਹਾਂ। ਇਸ ਤੋਂ ਪਹਿਲਾਂ ਭਾਵੇਂ ਜਿੰਨੀ ਮਰਜ਼ੀ ਬਰਸਾਤ ਪੈਂਦੀ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਜਿਹੋ ਜਿਹਾ ਮਰਜ਼ੀ ਮਾਹੌਲ ਹੋਵੇ, ਅਸੀਂ ਕਦੇ ਵੀ ਬਿਨਾਂ ਖਾਲੀ ਕੋਈ ਪੈਸਾ ਲੈ ਘਰ ਨਹੀਂ ਗਏ, ਪਰ ਹੁਣ ਜਦੋਂ ਦੇ ਬਾਰਡਰ ਬੰਦ ਕੀਤੇ ਨੇ ਇਹਦੇ ਕਰਕੇ ਕਿਤੇ ਨਾ ਕਿਤੇ ਸਾਨੂੰ ਆਰਥਿਕ ਪੱਖੋਂ ਵੀ ਨੁਕਸਾਨ ਹੋ ਰਿਹਾ। ਉਹ ਭਾਵੁਕ ਹੋ ਗਏ ਇਸ ਗੱਲ ਨੂੰ ਲੈ ਕੇ।
ਬਿਲਕੁਲ ਉਹਨਾਂ ਦੀ ਗੱਲ ਵੀ ਸਹੀ ਹੈ ਤੇ ਉਹਨਾਂ ਉਹਨਾਂ ਨੂੰ ਵੀ ਤਕਲੀਫ ਹੈ ਕਿ ਵੀ ਦੇਖੋ ਜ਼ਿੰਦਗੀ ਤਾਂ ਸਾਰਿਆਂ ਨੇ ਗੁਜ਼ਾਰਨੀ ਹੈ।
ਹੂੰ
ਦੂਜੀ ਗੱਲ, ਜਿਹੜਾ ਕਿਸਾਨ ਅੰਦੋਲਨ ਹੈ ਉਹ ਪਬਲਿਕ ਦੇ ਖਿਲਾਫ ਨਹੀਂ ਹੈ, ਉਹ ਉਸ ਤੇ ਸਰਕਾਰ ਦੇ ਖਿਲਾਫ ਹੈ ਤੇ ਸਰਕਾਰ ਨੂੰ ਕੋਈ ਅਸਰ ਹੋ ਨਹੀਂ ਰਿਹਾ, ਤੇ ਜੇ ਹੋ ਨਹੀਂ ਰਿਹਾ ਫਿਰ ਕੋਈ ਰਣਨੀਤੀ ਬਦਲੋ ਨਾ।
ਬਿਲਕੁਲ। ਹੂੰ ਜੀ। ਹੂੰ ਹੂੰ
ਉਹ ਇੱਕੋ ਜਗ੍ਹਾ ਤੇ ਬਹਿ ਗਏ ਤੇ ਹੁਣ ਬਈ ਸਾਲ ਬੈਠੇ ਰਹਾਂਗੇ, ਦੋ ਸਾਲ, ਕੋਈ ਸੀਮਾ ਕੋਈ ਅੰਤ ਕੁਛ ਤੇ ਹੋਣਾ। ਜੇ ਚਾਰ ਮਹੀਨੇ ਬੈਠਿਆਂ ਨੂੰ ਹੋ ਗਏ ਬਈ ਹੁਣ ਕੋਈ ਰਣਨੀਤੀ ਬਦਲ ਦਿਓ, ਜਾਂ ਤੇ ਦਿੱਲੀ ਜਾਣਾ ਫਿਰ ਟੁਰੋ ਦਿੱਲੀ ਨੂੰ, ਪੈਦਲ ਟੁਰ ਪਓ ਬਈ, ਪੈਦਲ ਟੁਰ ਪਓ, ਦੂਜੇ ਦੂਜੇ ਰੋਡਾਂ ਨੂੰ ਟੁਰ ਪਓ।
ਹੂੰ ਬਿਲਕੁਲ। ਹੂੰ ਜੀ। ਹੂੰ ਹੂੰ ਹੂੰ
ਤੇ ਜੇ ਨਹੀਂ ਜਾਣਾ ਤੇ ਫਿਰ ਧਰਨਾ ਹੀ ਦੇਣਾ ਹੈ, ਫਿਰ ਸਾਈਡ ਤੇ ਹੋ ਕੇ ਇੱਕ ਰੋਡ ਤੇ ਧਰਨਾ ਦੇ ਲਓ, ਉਹ ਵੀ ਉਹ ਸਗੋਂ ਚੰਗਾ ਰਹੇਗਾ, ਆਉਣ ਜਾਣ ਵਾਲੇ ਨੂੰ ਹੋਰ ਜ਼ਿਆਦਾ ਲੋਕ ਦਿਖਣਗੇ।
ਹੂੰ
ਹੁਣ ਤੇ ਹੁਣ ਤੇ ਉੱਥੇ ਦੀ ਟ੍ਰੈਫਿਕ ਬੰਦ ਹੈ, ਹੁਣ ਤੇ ਉਹੀ ਲੋਕ ਬੈਠੇ ਨੇ ਉੱਥੇ, ਆਉਣ ਜਾਣ ਥੋੜ੍ਹਾ ਦਿਖ ਰਿਹਾ ਵੀ ਕਿੰਨੇ ਲੋਕ ਬੈਠੇ ਕੀ ਧਰਨਾ ਕਰ ਰਹੇ।
ਜੀ। ਹੂੰ ਹੂੰ ਤੇ ਚੜੂਨੀ ਸਾਹਿਬ, ਇੱਕ ਗੱਲ ਇਹ ਕਲੀਅਰ ਕਰ ਦਿਓ ਵੀ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਲੜਨ ਦਾ ਐਲਾਨ ਕੀਤਾ, ਉਹਦੇ ਵਿੱਚ ਤੁਹਾਡੇ ਨਾਲ ਪੰਜਾਬ ਦੀਆਂ ਜਥੇਬੰਦੀਆਂ ਨਾਲ ਲੜਨਗੀਆਂ, ਸਮਰਥਨ ਕਰਨਗੀਆਂ ਕਿੱਦਾਂ ਕੋਈ, ਜਿਵੇਂ ਰਾਜੇਵਾਲ ਹੋਰਾਂ ਦੇ ਵੱਲੋਂ?
ਨਹੀਂ, ਇਹ ਸਾਡੀ ਇਹ ਸਾਡੀ ਜਥੇਬੰਦੀ ਦਾ ਐਲਾਨ ਹੈ ਜੀ। ਸਾਡੀ ਜਿਹੜੀ ਪਾਰਟੀ ਅਸੀਂ ਬਣਾਈ ਹੋਈ ਆ ਸੰਯੁਕਤ ਸੰਘਰਸ਼ ਪਾਰਟੀ, ਜਿਹਦੇ ਥੱਲੇ ਪਿਛਲੇ ਚੋਣਾਂ ਵੀ ਅਸੀਂ ਲੜੀਆਂ ਸੀ, ਦਸ ਸੀਟਾਂ ਤੇ ਅਸੀਂ ਲੜੇ ਸੀ ਤੇ ਬਾਕੀ ਸੀਟਾਂ ਤੇ ਜਿਹੜਾ ਰਾਜੇਵਾਲ ਗਰੁੱਪ ਹੈ, ਜਿਹੜੀ ਉਹਨਾਂ ਦੀ ਪਾਰਟੀ ਸੀ, ਉਹਨਾਂ ਉਹ ਲੜੇ ਸੀ।
ਹੂੰ ਬਿਲਕੁਲ। ਹੂੰ
ਉਸੇ ਪਾਰਟੀ ਦੇ ਜਿਹੜਾ ਹੈ ਝੰਡੇ ਥੱਲੇ ਅਸੀਂ ਇਹ ਚੋਣਾਂ ਲੜਾਂਗੇ।
ਰਾਜੇਵਾਲ ਹੋਰਾਂ ਦਾ ਵੀ ਬਿਆਨ ਹੈ, ਮਤਲਬ ਉਹ ਵੀ ਤਿਆਰੀ ਕਰ ਰਹੇ ਨੇ ਜਿਮਨੀ ਚੋਣਾਂ ਦੀ।
ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਇਸ ਬਾਰੇ, ਇਲੈਕਸ਼ਨ ਬਾਰੇ ਕੋਈ ਗੱਲ।
ਹੂੰ ਮਤਲਬ ਤੁਸੀਂ ਜਿਹੜੀ ਤੁਹਾਡੀ ਪਾਰਟੀ ਹੈ ਉਹਦੇ ਵੱਲੋਂ ਜਿਹੜਾ ਤੁਸੀਂ ਮੋਰਚਾ ਬਣਾਇਆ ਗਿਆ ਸੀ ਉਹਦੇ ਥਰੂ ਤੁਸੀਂ ਇਹ ਇਹ ਚੋਣਾਂ ਲੜੋਗੇ?
ਸੰਯੁਕਤ ਸੰਘਰਸ਼ ਪਾਰਟੀ ਸਾਡੀ ਰਜਿਸਟਰਡ ਹੈ, ਉਹਦੇ ਵੱਲੋਂ ਉਹਦੇ ਥੱਲੇ ਅਸੀਂ ਲੜਾਂਗੇ।
ਜੀ। ਤੇ ਅਖੀਰ ਦੇ ਵਿੱਚ ਚੜੂਨੀ ਸਾਹਿਬ ਕੀ ਕਹਿਣਾ ਚਾਹੋਗੇ ਪੰਜਾਬ ਦੇ ਵੋਟਰ ਜਿਹੜੇ ਇਹਨਾਂ ਸੀਟਾਂ ਨੂੰ ਲੈ ਕੇ, ਜਿਹੜੇ ਇਹਨਾਂ ਸੀਟਾਂ ਦੇ ਉੱਤੇ ਵੋਟਰ ਨੇ, ਉਹ ਜਿਹੜੀ ਤੁਹਾਡੀ ਗੱਲ ਸੁਣ ਰਹੇ ਨੇ ਪੁਆਧ ਟੀਵੀ ਪੰਜਾਬ ਦੇ ਉੱਤੇ, ਉਹਨਾਂ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡਾ ਇੱਕ ਪ੍ਰਯਾਸ ਹੈ, ਸਾਡਾ ਇੱਕ ਪ੍ਰਯਾਸ ਹੈ, ਅਸੀਂ ਇੱਕ ਮੰਚ ਦੇਣਾ ਹੈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇੱਕ ਮੰਚ ਦੇਣਾ ਵੀ ਆਹ ਮੰਚ ਤੁਹਾਡਾ ਹੈ, ਤੁਸੀਂ ਜਾ ਕੇ ਬੀਜੇਪੀ ਦੇ ਮੰਚ ਤੇ ਚੜੋਗੇ, ਤੁਸੀਂ ਜਾ ਕੇ ਕਾਂਗਰਸ ਦੇ ਮੰਚ ਤੇ ਚੜੋਗੇ, ਅਕਾਲੀਆਂ ਦੇ ਮੰਚ ਤੇ ਚੜੋਗੇ, ਕਿਸੇ ਨੇ ਤੁਹਾਡੀ ਨਹੀਂ ਸੁਣਨੀ।
ਜੀ। ਹੂੰ ਜੀ ਹੂੰ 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 ਹੂੰ
ਉਹ ਉਹ ਵਪਾਰਿਕ ਪਾਰਟੀਆਂ ਹੋ ਗਈਆਂ,
ਹੂੰ
ਉਹ ਦੇਸ਼ ਸੇਵਕ ਪਾਰਟੀਆਂ ਨਹੀਂ ਰਹੀਆਂ, ਉਹ ਬਿਜ਼ਨਸ ਪਾਰਟੀਆਂ ਹੋ ਗਈਆਂ ਨੇ।
ਜੀ।
ਉਹ ਸੱਤਾ ਵਾਸਤੇ, ਉਹ ਪੈਸਾ ਕਮਾਉਣ ਵਾਸਤੇ ਉਹ ਰਾਜ ਕਰ ਉਹ ਇਲੈਕਸ਼ਨ ਲੜਦੀਆਂ ਨੇ, ਉਹ ਦੇਸ਼ 'ਚ ਸੁਧਾਰ ਕਰਨ ਵਾਸਤੇ ਇਲੈਕਸ਼ਨ ਨਹੀਂ ਲੜਦੇ।
ਹੂੰ
ਤੇ ਅਸੀਂ ਜਿਹੜਾ ਇਲੈਕਸ਼ਨ ਲੜਨਾ ਹੈ, ਇਹ ਜਿਹੜੀ ਹਾਲਤ ਦੇਸ਼ ਦੀ ਅੱਜ ਹੋ ਗਈ ਹੈ ਵੀ ਪੂਰਾ ਜਿਹੜਾ ਦੇਸ਼ ਦਾ ਕਾਰੋਬਾਰ, ਪੂਰਾ ਦੇਸ਼ ਦਾ ਪੈਸਾ, ਇਹ ਸਾਰਾ ਪੂਰੇ ਦੇਸ਼ ਦੀ ਜਿਹੜਾ ਹੈ ਉਹ ਚੌਧਰ ਸਾਰਾ ਜਿਹੜਾ ਕਾਰਪੋਰੇਟ ਦੇ ਹੱਥ ਚਲਾ ਗਿਆ ਹੈ।
ਜੀ। ਹੂੰ ਹੂੰ
ਤੇ ਇਹ ਦੇਸ਼ ਜਿਹੜਾ ਹੈ ਗਰੀਬਾਂ ਦਾ ਦੇਸ਼ ਹੈ, ਇਹ ਕੋਈ ਅਮੀਰ ਦੇਸ਼ ਨਹੀਂ ਹੈ,
ਜੀ।
ਇਹ ਇਹ ਗਰੀਬਾਂ ਦਾ ਦੇਸ਼ ਹੈ। ਤੇ ਗਰੀਬਾਂ ਦਾ ਦੇਸ਼ ਹੈ, ਜੇ ਵੋਟ ਗਰੀਬਾਂ ਦੀ ਹੈ ਫਿਰ ਕੁਰਸੀ ਤੇ ਜਿਹੜੇ ਗਰੀਬ ਲੋਕ ਬਹਿਣ।
ਹੂੰ ਹੂੰ ਬਿਲਕੁਲ।
ਆਪਾਂ ਪੈਸੇ ਵਾਲਿਆਂ ਨੂੰ ਕੁਰਸੀ ਤੇ ਬਿਠਾਵਾਂਗੇ ਤੇ ਪੈਸਿਆਂ ਤੇ ਮਤਲਬ ਸਾਡੇ 'ਚ ਵੀ ਆਤਮਹੀਨਤਾ ਇੰਨੀ ਆ ਗਈ ਹੈ ਵੀ ਅਸੀਂ ਕੋਈ ਹੋਰ ਚੀਜ਼ ਆ, ਰਾਜਨੇਤਾ ਕੋਈ ਹੋਰ ਚੀਜ਼ ਨੇ।
ਹੂੰ ਹੂੰ
ਤੇ ਅਸੀਂ ਸਾਡੇ 'ਚ ਇੰਨੀ ਆਤਮਹੀਨਤਾ ਗਈ ਵੀ ਅਸੀਂ ਆਪਣੇ ਵਿੱਚੋਂ ਰਾਜਨੇਤਾ ਨਹੀਂ ਪੈਦਾ ਕਰ ਸਕਦੇ। ਪਰ ਉਹ ਵੋਟ ਤੁਹਾਡੀ, ਅਸੀਂ ਇਹਨਾਂ ਨੂੰ ਇੱਕ ਮੰਚ ਉਪਲਬਧ ਕਰਾਉਣਾ ਹੈ, ਉਹਦੇ 'ਚ ਕਿੰਨਾ ਲੋਕਾਂ ਦੀ ਸਮਝ ਦੇ ਵਿੱਚ ਆਏਗਾ, ਕਿੰਨਾ ਨਹੀਂ ਆਏਗਾ, ਇਹ ਟਾਈਮ ਦੱਸੇਗਾ।
ਜੀ। ਹੂੰ ਹੂੰ ਜੀ ਜੀ। ਤੇ ਸ਼ੁਕਰੀਆ ਚੜੂਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ puadh TV punjab ਦੇ ਲਈ।
ਧੰਨਵਾਦ।
ਜੀ ਧੰਨਵਾਦ। ਸੋ ਇਹ ਸਨ ਗੁਰਨਾਮ ਸਿੰਘ ਚੜੂਨੀ, ਜਿਨ੍ਹਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਜਿਹੜੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਉੱਤੇ ਅਸੀਂ ਜਿਹੜੇ ਆਪਣੇ ਉਮੀਦਵਾਰ ਖੜ੍ਹੇ ਕਰਾਂਗੇ। ਭਾਵੇਂ ਜਿਹੜੀ ਉੱਥੇ ਜਲੰਧਰ ਜ਼ਿਮਨੀ ਚੋਣ ਪੱਛਮੀ ਦੇ ਉੱਤੇ ਹੋ ਰਹੀ ਹੈ, ਉਸ ਨੂੰ ਲੈ ਕੇ ਇਹਨਾਂ ਨੇ ਕਿਹਾ ਗਿਆ ਕਿ ਇਸ ਤੋਂ ਬਾਅਦ ਸਾਡਾ ਜਿਹੜਾ ਫੈਸਲਾ ਅਸੀਂ ਲਿਆ ਗਿਆ, ਪਰ ਉਹ ਜਲੰਧਰ ਪੱਛਮੀ ਦੀ ਜਿਹੜੀ ਚੋਣ ਹੈ ਉਸ ਨੂੰ ਲੜਨ ਤੋਂ ਇਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜੀਆਂ ਬਾਕੀ ਚਾਰ ਸੀਟਾਂ ਨੇ ਉਹਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਹੁਣ ਆਪਣੇ ਉਮੀਦਵਾਰ ਖੜ੍ਹੇ ਕੀਤੇ ਜਾਣਗੇ। ਵੇਖਣਾ ਹੋਵੇ ਕਿ ਪੰਜਾਬ ਦੇ ਲੋਕ ਰਵਾਇਤੀ ਪਾਰਟੀਆਂ ਨੂੰ ਜਾਂ ਸਿਆਸੀ ਪਾਰਟੀਆਂ ਨੂੰ ਛੱਡ ਕੇ ਜਿਹੜੀ ਕਿਸਾਨ ਪੱਖੀ ਪਾਰਟੀਆਂ ਨੂੰ ਉਹਨਾਂ ਨੂੰ ਹੁੰਗਾਰਾ ਦਿੰਦੇ ਨੇ ਜਾਂ ਫਿਰ ਨਹੀਂ। ਇਹ ਹੁਣ ਜਿਹੜਾ ਸਵਾਲ ਹੈ ਇਹ ਭਵਿੱਖ ਦੀ ਗਰਭ ਦੇ ਵਿੱਚ ਹੈ। ਹੁਣ ਜਦੋਂ ਉਹ ਚੋਣਾਂ ਦੇ ਨਤੀਜੇ ਆਉਣਗੇ ਉਦੋਂ ਸਾਹਮਣੇ ਆਵੇਗਾ। ਤੁਸੀਂ ਕੀ ਸੋਚਦੇ ਹੋ ਕਿਸਾਨਾਂ ਦੇ ਇਸ ਫੈਸਲੇ ਨੂੰ? ਤੁਸੀਂ ਆਪਣੇ ਕਮੈਂਟ ਇੰਟਰਵਿਊ ਦੇ ਉੱਤੇ ਇਸ ਲਿੰਕ ਦੇ ਵਿੱਚ ਆਪਣੇ ਜ਼ਰੂਰ ਦਿਓ, ਤਾਂ ਕਿ ਤੁਹਾਡੇ ਜਿਹੜੀ ਰਾਏ ਅਸੀਂ ਉਹ ਅਗਲੇ ਕਿਸੇ ਇੰਟਰਵਿਊ ਦੇ ਵਿੱਚ ਲੈ ਕੇ ਹੋਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰ ਸਕੀਏ। ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਧੰਨਵਾਦ।